ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਜ਼ਿਲ੍ਹਾ ਸੰਗਰੂਰ ਦੀਆਂ 30 ਪੰਚਾਇਤਾਂ ਨੂੰ ਪਿੰਡਾਂ ਵਿੱਚ ਵੱਖ-ਵੱਖ ਵਿਕਾਸ ਕਾਰਜਾਂ ਲਈ ਗ੍ਰਾਂਟਾਂ ਦੇ ਚੈੱਕ ਵੰਡੇ। ਇਸ ਮੌਕੇ ਜ਼ਿਲ੍ਹੇ ਦੀਆਂ 20 ਪੰਚਾਇਤਾਂ ਦੇ ਪੰਚ, sarpanch ਅਤੇ ਹੋਰ ਮੋਹਤਬਰ ਆਗੂ ਵੀ ਹਾਜ਼ਰ ਸਨ। ਇਸ ਮੌਕੇ ਪੰਚਾਂ ਸਰਪੰਚਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਸ਼੍ਰੀ ਅਮਨ ਅਰੋੜਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਫੰਡਾਂ ਦੀ ਕੋਈ ਘਾਟ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਨੇ ਪੰਚਾਂ ਸਰਪੰਚਾਂ ਨੂੰ ਜ਼ੋਰ ਦੇ ਕੇ ਕਿਹਾ ਕਿ ਵਿਕਾਸ ਕਾਰਜ ਪੂਰੇ ਪਾਰਦਰਸ਼ੀ ਢੰਗ ਨਾਲ ਮਿੱਥੇ ਸਮੇਂ ਵਿੱਚ ਮੁਕੰਮਲ ਕੀਤੇ ਜਾਣ।
ਕਿਉਂਕਿ ਹੁਣ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ ਪਿੰਡਾਂ ਦੇ, ਤੇ ਤੁਹਾਡੇ ਤੋਂ ਵੀ ਲੋਕਾਂ ਨੂੰ ਬਹੁਤ ਆਸਾਂ ਨੇ, ਉਮੀਦਾਂ ਨੇ, ਤੇ ਆਪਣੀ ਸਾਰਿਆਂ ਦੀ ਰਲ ਮਿਲ ਕੇ, ਚਾਹੇ ਕੋਈ ਮੈਂਬਰ ਪੰਚਾਇਤ ਹੈ, ਚਾਹੇ ਕੋਈ sarpanch ਹੈ, ਚਾਹੇ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਦਾ ਮੈਂਬਰ ਬਣ ਜਾਊਗਾ, ਚਾਹੇ ਮੈਂ ਐਮਐਲਏ ਜਾਂ ਮੰਤਰੀ ਹੋਣ ਦੇ ਨਾਤੇ, ਚਾਹੇ ਮੁੱਖ ਮੰਤਰੀ ਹੋਣ ਦੇ ਨਾਤੇ, ਜਿਹਨੇ ਆਪਾਂ ਲੋਕਾਂ ਨੇ ਜਾ ਕੇ ਜਦੋਂ ਲੋਕਾਂ ਦੇ ਦਰਵਾਜ਼ੇ ਤੇ ਉਹਨਾਂ ਦੀ ਕਚਹਿਰੀ ਦੇ ਵਿੱਚ ਹੱਥ ਜੋੜ ਕੇ ਜਦੋਂ ਵੋਟ ਮੰਗ ਲਈ, ਤੇ ਆਪਣਾ ਸਾਰਿਆਂ ਦਾ ਫਰਜ਼ ਬਣ ਜਾਂਦਾ ਹੈ ਕਿ ਜਿੰਨੀ ਆਪਣੀ ਡਿਊਟੀ ਬਣਦੀ ਹੈ ਉਹ ਤੋਂ ਡੂਢੇ ਦੁੱਗਣੇ ਹੋ ਕੇ ਆਪਾਂ ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਕਰੀਏ। ਸੋ ਉਸੇ ਮਕਸਦ ਦੇ ਨਾਲ ਮੈਂ ਤਾਂ ਲੱਗਿਆ ਹੀ ਹੋਇਆ, ਤੁਹਾਡਾ ਸਾਰਿਆਂ ਦਾ ਸਾਥ ਬਹੁਤ ਰਿਹਾ ਪਿਛਲੇ 3 ਸਾਲਾਂ ਦੇ ਵਿੱਚ, ਮੈਨੂੰ ਸਪੋਰਟ ਕਰਨ ਦੇ ਵਿੱਚ, ਟੀਮ ਬਣ ਕੇ ਨਾਲ ਇਕੱਠਿਆਂ ਚੱਲ ਕੇ ਇਹਨਾਂ ਕੰਮਾਂ ਨੂੰ ਸਿਰੇ ਚਾੜ੍ਹਨ ਦੇ ਵਿੱਚ। ਤੇ ਹੁਣ ਕਿਉਂਕਿ ਪੰਚਾਇਤਾਂ ਬਣ ਚੁੱਕੀਆਂ, ਤੁਹਾਨੂੰ ਵੀ ਤੁਹਾਡੀਆਂ ਜ਼ਿੰਮੇਵਾਰੀਆਂ, ਕਿਸੇ ਨੂੰ ਆਪਦੇ ਵਾਰਡ ਦੀ, ਕਿਸੇ ਨੂੰ ਆਪਦੇ ਪਿੰਡ ਦੀ ਜ਼ਿੰਮੇਵਾਰੀ ਜਿਹੜੀ ਉਹ ਮਿਲ ਚੁੱਕੀ ਹੈ। ਸੋ ਆਪਣਾ ਸਾਰਿਆਂ ਦੀ ਫਰਜ਼ ਬਣਦਾ ਕਿ ਹੁਣ ਟੀਮ ਬਣ ਕੇ ਤਗੜੇ ਹੋ ਕੇ ਅੱਗੇ ਲੱਗ ਕੇ ਤੁਸੀਂ ਲੋਕਾਂ ਦੇ ਕੰਮ ਨੇ ਜਿਹੜੇ ਬਿਨਾਂ ਤੇਲ ਮੇਲ ਤੋਂ, ਬਿਨਾਂ ਫਰਕ ਤੋਂ, ਬਿਨਾਂ ਕਿਸੇ ਨਾਲ ਭੇਦਭਾਵ ਕੀਤੇ ਉਹ ਕੰਮ ਨੇ ਜਿਹੜੇ ਉਹ ਤੁਸੀਂ ਆਪਦੇ ਪੱਧਰ ਤੇ ਕਰਾਓ। ਜਿਹੜੇ ਤੁਹਾਡੇ ਤੋਂ ਨਹੀਂ ਹੁੰਦੇ, ਤੁਹਾਡੇ ਤੋਂ ਉੱਪਰ ਦੀ ਨੇ, ਉਹ ਸਾਨੂੰ ਦੱਸੋ, ਸਾਡੇ ਦਫ਼ਤਰ ਨੂੰ ਦੱਸੋ, ਤਾਂ ਕਿ ਆਪਾਂ ਰਲ ਮਿਲ ਕੇ ਸਾਰੇ ਕੰਮ ਨੇ ਜਿਹੜੇ ਆਪਾਂ ਇਹ ਕਰ ਸਕੀਏ। ਔਰ ਮੇਰੀ, ਤੁਸੀਂ ਸਾਰੇ ਚੁਣੇ ਹੋਏ ਨੁਮਾਇੰਦੇ ਹੋ, ਮੇਰੀ ਸਾਰਿਆਂ ਤੋਂ ਇੱਕੋ ਹੀ ਬੇਨਤੀ ਹੈ ਸਾਰਿਆਂ ਨੂੰ ਤੇ ਇੱਕੋ ਹੀ ਆਸ ਹੈ ਸਾਰਿਆਂ ਤੋਂ, ਔਰ ਉਹ ਇਹ ਆਸ ਹੈ ਕਿ ਜਿਵੇਂ ਮੈਂ ਮੰਨ ਕੇ ਚੱਲਿਆ, ਕਿਉਂਕਿ ਹੁਣ ਤੱਕ ਹੁੰਦਾ ਕੀ ਰਿਹਾ ਕਿ ਜੀ ਵੋਟ ਪਾ ਦਿਓ, ਆਹ ਕੁਝ ਕਰਾਂਗੇ, ਸਾਨੂੰ ਵੋਟ ਪਾ ਦਿਓ, ਸਾਨੂੰ ਜਿਤਾ ਦਿਓ, ਅਸੀਂ ਆਹ ਕਰਾਂਗੇ, ਆਹ ਵਾਅਦਾ ਕਰਦੇ ਹਾਂ। ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਹੁਣ ਤੱਕ ਲੀਡਰਾਂ ਦੇ ਮੂੰਹੋਂ ਚੱਲਦੀਆਂ ਰਹੀਆਂ ਨੇ। ਮੈਂ ਇਹ ਮੰਨ ਕੇ ਚੱਲਦਾ ਕਿ ਆਓ ਹੁਣ ਤੋਂ 2 ਸਾਲ ਬਾਅਦ ਜਦੋਂ ਦੁਬਾਰਾ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਊਂਗਾ ਤੇ ਇਹ ਨਹੀਂ ਕਹਿਣਾ ਹੈਗਾ ਵੀ ਮੈਂ ਕੀ ਕਰੂੰਗਾ। ਮੈਂ ਇੱਕੋ ਹੀ ਗੱਲ ਕਹਿਣੀ ਹੈ ਕਿ ਜੇ ਕੰਮ ਕੀਤਾ ਹੈ ਤਾਂ ਵੋਟ ਪਾ ਦਿਓ। ਤੇ ਆਹੀ ਚੀਜ਼, ਆਹੀ ਉਮੀਦ ਹੈ ਮੇਰੀ, ਮੈਂ ਜਿਹੜੀ ਉਹ ਤੁਹਾਡੇ ਕੋਲੋਂ, ਸਰਪੰਚਾਂ ਕੋਲੋਂ, ਮੈਂਬਰ ਪੰਚਾਇਤਾਂ ਕੋਲੋਂ ਰੱਖਦਾ ਕਿ 5 ਸਾਲਾਂ ਬਾਅਦ ਤੁਹਾਨੂੰ ਵੀ ਲੋਕਾਂ ਕੋਲ ਜਾ ਕੇ ਕੋਈ ਝੂਠੇ ਸੱਚੇ ਵਾਅਦੇ ਕਰਨ ਦੀ ਜਾਂ ਲਾਰੇ ਲਾਉਣ ਦੀ ਲੋੜ ਨਾ ਪਵੇ। ਇੱਕੋ ਹੀ ਗੱਲ ਤੁਸੀਂ ਜਾ ਕੇ ਕਹਿਣੀ ਹੈ ਕਿ ਜੇ ਭਾਈ ਵੋਟ ਪਾਈ, ਜੇ ਕੰਮ ਕੀਤਾ ਤਾਂ ਵੋਟ ਪਾ ਦਿਓ। ਬੋਲੋ, ਠੀਕ ਹੈ? ਸਹਿਮਤ ਹੋ ਸਾਰੇ ਮੇਰੇ ਨਾਲ? ਇਸ ਹਿਸਾਬ ਦੇ ਨਾਲ ਆਪਾਂ ਸਾਰਿਆਂ ਨੇ ਪਰਿਵਾਰ ਬਣ ਕੇ, ਟੀਮ ਬਣ ਕੇ ਕੰਮ ਕਰਨਾ ਤੇ ਪ੍ਰਮਾਤਮਾ ਸੁੱਖ ਰੱਖੇ। ਇੱਕ ਕੰਮ ਨਹੀਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹਲਕੇ ਦਾ ਰਹਿਣ ਦੇਣਾ। ਸੋ ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਬਾਹਰ ਵੀ ਰਸ਼ ਹੈ ਜਿਹੜਾ ਉਹ ਕਾਫੀ ਹੋ ਰਿਹਾ ਹੈ। ਤੁਸੀਂ ਵੀ ਆਪੋ ਆਪਣੇ ਘਰਾਂ ਨੂੰ ਜਾਣਾ ਹੋਊਗਾ। 30 ਪਿੰਡਾਂ ਦੇ ਨਾਮ ਨੇ ਜਿਹੜੇ ਹੁਣ ਅੰਮ੍ਰਿਤ ਬਾਰੋ ਬਾਰੀ ਲੈਣਗੇ ਤੇ ਤੁਸੀਂ ਆ ਕੇ ਮੇਰੇ ਕੋਲ ਜਿਹੜਾ ਆਪਣੇ ਗ੍ਰਾਂਟ ਦੇ ਜਿਹੜੇ ਚੈੱਕ ਜਾਂ ਲੈਟਰ ਨੇ, ਤੁਸੀਂ ਸੈਂਕਸ਼ਨ ਲੈਟਰ ਨੂੰ ਲੈ ਕੇ ਜਾਓ ਤਾਂ ਕਿ ਔਰ ਇਹਨਾਂ ਕੰਮਾਂ ਨੂੰ ਜਲਦ ਤੋਂ ਜਲਦ ਨੇਪਰੇ ਚਾੜੋ। ਇਹਨਾਂ ਨੂੰ ਪੂਰਾ ਕਰੋਗੇ ਤੇ ਅਗਲੀਆਂ ਗ੍ਰਾਂਟਾਂ ਫੇਰ ਤਿਆਰ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।